कहाँ?
अरे बाबा
लड़कवन का बुला लो, छुटका है छुटका है, तीनों लड़कवन का बुला लो। ये क्या वही दोसर हुआ है।
ਮੈਂ ਹਾਂ ਗੁਰਪ੍ਰੀਤ ਸਿੰਘ ਮਹਿਦੂਦਾ, ਦੇਸ਼ ਦੁਨੀਆ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦਾ। ਅੱਜ ਅਸੀਂ ਇੱਕ ਅਜਿਹੇ ਦੁਖਾਂਤ ਦੀ ਗੱਲ ਕਰਨ ਜਾ ਰਹੇ ਹਾਂ, ਇਨਸਾਨੀ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ, ਮੁਰਦਿਆਂ ਦੇ ਲਾਸ਼ਾਂ ਦੇ ਉੱਤੇ ਮਾਸ ਉਖਾੜ ਕੇ ਖਾਣ ਵਾਲੇ ਉਹਨਾਂ ਜਲਾਦਾਂ ਦੀ ਗੱਲ ਕਰਨ ਜਾ ਰਹੇ ਹਾਂ। ਤੁਸੀਂ ਦੇਖ ਹੀ ਰਹੇ ਹੋ ਸ਼ਾਰਟ ਦੇ ਵਿੱਚ ਕਿ ਇੱਕ ਸਾਡੇ ਨਾਲ ਇੱਕ ਭੈਣ ਬੈਠੀ ਆ, ਜਿਸ ਦੇ ਨਾਲ ਇੱਕ ਛੋਟਾ ਜਿਹਾ ਤਿੰਨ ਮਹੀਨੇ ਦਾ ਬੱਚਾ, ਉਸ ਤੋਂ ਬਾਅਦ ਥੋੜਾ ਜਿਹਾ ਉਸ ਤੋਂ ਵੱਡਾ ਤੇ ਉਸ ਤੋਂ ਵੱਡਾ, ਤੇ ਇੱਧਰ ਸਾਡੇ ਹੋਰ ਵੀ ਭੈਣ ਜੀ ਬੈਠੇ ਨੇ। ਤੇ ਇਹ ਮਾਮਲਾ ਕੀ ਆ, ਦੱਸਦੀ ਹੈ ਕਿ ਸੱਤ ਅਪ੍ਰੈਲ ਨੂੰ ਝਾਬੇਵਾਲ ਇੱਕ ਫੈਕਟਰੀ ਦੇ ਵਿੱਚ ਭੱਠੀ ਦੇ ਵਿੱਚ ਢਲਾਈ ਦੇ ਵਿੱਚ ਕਬਾੜ ਪਾਉਂਦੇ ਹੋਏ ਇੱਕ ਬਲਾਸਟ ਹੋਇਆ ਸੀ, ਜਿਸ ਦੇ ਵਿੱਚ ਜੋ ਚਾਰ ਵਿਅਕਤੀ ਜਿਹੜੇ ਗੰਭੀਰ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਜੋ ਇੱਕ ਦੀ ਚੌਥੇ ਬਾਰਾਂ ਤਰੀਕ ਨੂੰ ਮੌਤ ਹੋ ਗਈ ਸੀ, ਇੱਕ ਦੀ ਤੇਰਾਂ ਤਰੀਕ ਨੂੰ ਇਸ ਹਾਦਸੇ ਤੋਂ ਬਾਅਦ ਮੌਤ ਹੋ ਗਈ ਸੀ। ਦੋਨੋਂ ਹੀ ਜੋ ਸੀਐਮਸੀ ਹਸਪੀਟਲ ਦੇ ਵਿੱਚ ਜੇਰੇ ਇਲਾਜ ਸਨ। ਤੇ ਦੋ ਵਿਅਕਤੀਆਂ ਦੀ ਮੌਤ ਹੁੰਦੀ ਆ ਭੱਠੀ ਦੇ ਵਿੱਚ ਇੱਕ ਬਲਾਸਟ ਹੁੰਦਾ, ਜਿਹੜਾ ਕਿ ਪੁਲਿਸ ਦੇ ਨਾਲ ਜਦੋਂ ਗੱਲਬਾਤ ਕਰਦੇ ਹੋਏ ਔਰ ਜਿਹੜੇ ਇਸ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਹੋਰ ਕਾਮੇ ਸਨ ਉਹਨਾਂ ਦੇ ਨਾਲ ਗੱਲਬਾਤ ਕਰਦੇ ਜੋ ਗੱਲ ਸਾਹਮਣੇ ਆਈ ਆ ਕਿ ਜਦੋਂ ਕਬਾੜ ਪਾਇਆ ਜਾ ਰਿਹਾ ਸੀ ਭੱਠੀ ਦੇ ਵਿੱਚ ਤਾਂ ਜੋ ਬਲਾਸਟ ਹੋਇਆ ਤਾਂ ਇੱਕ ਬੰਬ ਨੁਮਾ ਨਾਮ ਦੀ ਚੀਜ਼, ਹੋ ਸਕਦਾ ਕਿ ਉਹ ਬੰਬ ਹੋਵੇ, ਉਸ ਦੇ ਚੱਲਣ ਤੋਂ ਬਾਅਦ ਭੱਠੀ ਦੇ ਵਿੱਚ ਬਹੁਤ ਵੱਡਾ ਧਮਾਕਾ ਹੁੰਦਾ ਔਰ ਧਮਾਕੇ ਦੇ ਨਾਲ ਜੋ ਅੰਦਰ ਉਸ ਦੇ ਪਿਘਲਿਆ ਹੋਇਆ ਲਾਵਾ ਲੋਹਾ ਹੁੰਦਾ ਉਹ ਬਾਹਰ ਨਿਕਲ ਕੇ ਜਿਹੜੇ ਜਿਹੜੇ ਮਜ਼ਦੂਰ ਨੇ ਇਹਨਾਂ ਦੇ ਉੱਤੇ ਪੈਂਦਾ ਔਰ ਜਿਹੜੇ ਚਾਰ ਮਜ਼ਦੂਰ ਝੁਲਸ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਹਜੇ ਵੀ ਦੋ ਸੀਐਮਸੀ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ, ਜਦ ਕਿ ਜਗਦੀਸ਼ ਲਾਲ ਦੀ ਮੌਤ ਬਾਰਾਂ ਤਰੀਕ ਨੂੰ ਹੋ ਚੁੱਕੀ ਆ ਔਰ ਤੇਰਾਂ ਤਰੀਕ ਨੂੰ ਰਜਿੰਦਰ ਪ੍ਰਸਾਦ ਮੌਰੀਆ ਦੀ ਮੌਤ ਹੋ ਚੁੱਕੀ ਆ। ਐਡਾ ਬੜਾ ਕੰਮ ਹੋਣ ਦੇ ਬਾਵਜੂਦ ਪੁਲਿਸ ਦੀ ਗੱਲ ਕਰਦੇ ਆ ਕਿ ਪੁਲਿਸ ਕਿਸ ਪ੍ਰਕਾਰ ਇਨਸਾਨੀਅਤ ਦੇ ਰਿਸ਼ਤਿਆਂ ਦਾ ਘਾਣ ਕਰ ਰਹੀ ਆ।
ਥਾਣਾ ਜਮਾਲਪੁਰ ਅਧੀਨ ਪੈਂਦੀ ਮੁੰਡੀਆਂ ਚੌਂਕੀ ਦੇ ਵਿੱਚ ਇਹ ਮਾਮਲਾ ਪੈਂਦਾ, ਜਿੱਥੋਂ ਦੀ ਪੁਲਿਸ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਸਾਰਾ ਮਾਮਲਾ ਰਫਾ ਦਫਾ ਕਰ ਦਿੱਤਾ। ਦੱਸ ਦਈਏ ਕਿ ਇਸ ਸੰਬੰਧ ਦੇ ਵਿੱਚ ਏਸੀਪੀ ਸਾਹਨੇਵਾਲ ਨਾਲ ਵੀ ਕੱਲ ਗੱਲ ਹੋਈ ਸੀ। ਉਹਨਾਂ ਨੇ ਦੱਸਿਆ ਸੀ ਕਿ ਕਿ ਮ੍ਰਿਤਕ ਨੇ ਆਪਣੇ ਮਰਨ ਤੋਂ ਪਹਿਲਾਂ ਜੋ ਬਿਆਨ ਦਿੱਤੇ ਹਨ, ਉਸ ਦੇ ਤਹਿਤ ਕਾਰਵਾਈ ਹੋਈ। ਜਦੋਂ ਅਸੀਂ ਮ੍ਰਿਤਕ ਦੇ ਬਿਆਨਾਂ ਬਾਰੇ ਪੁਲਿਸ ਤੋਂ ਜਾ ਕੇ ਚੌਂਕੀ ਦੇ ਵਿੱਚ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਮ੍ਰਿਤਕ ਦੋਨੋਂ ਮ੍ਰਿਤਕ ਆਪਣੇ ਮਰਨ ਤੋਂ ਪਹਿਲਾਂ ਇਹ ਗੱਲ ਕਹਿ ਰਹੇ ਨੇ ਕਿ ਉੱਥੇ ਜੋ ਵੀ ਹੋਇਆ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ, ਜੋ ਵੀ ਹੋਇਆ ਇੱਕ ਹਾਦਸਾ ਸੀ, ਕਿਸੇ ਲਈ ਉਹ ਜ਼ਿੰਮੇਵਾਰ ਨਹੀਂ ਠਹਿਰਾਉਂਦੇ ਤੇ ਸਿੱਧਾ ਸਿੱਧਾ ਇੱਕ ਪ੍ਰਕਾਰ ਦਾ ਜੋ ਮਾਲਕ ਆ ਉਸ ਨੂੰ ਬਚਾਉਣ ਦੇ ਲਈ ਇਹ ਜਿਹੜਾ ਇਹ ਪੂਰੀ ਕਾਰਵਾਈ ਹੋਈ ਆ, ਕਿਉਂਕਿ ਮ੍ਰਿਤਕ ਇੰਨੇ ਗੰਭੀਰ ਹਾਲਤ ਦੇ ਵਿੱਚ ਸਨ ਕਿ ਜਿਨ੍ਹਾਂ ਦੀ ਮੌਤ ਹੋ ਗਈ ਤੇ ਇੰਨੀ ਗੰਭੀਰ ਹਾਲਤ ਦੇ ਵਿੱਚ ਡਾਕਟਰਾਂ ਨੇ ਡਾਕਟਰਾਂ ਦੇ ਜੇਕਰ ਡਾਕਟਰਾਂ ਨੇ ਉਹਨਾਂ ਨੂੰ ਫਿਟਨੈਸ ਦਾ ਸਰਟੀਫਿਕੇਟ ਦਿੱਤਾ ਪੁਲਿਸ ਨੂੰ ਬਿਆਨ ਲੈਣ ਦੇ ਲਈ, ਤਾਂ ਡਾਕਟਰਾਂ ਦੀ ਕਾਰਵਾਈ ਦੇ ਉੱਤੇ ਵੀ ਇੱਕ ਵੱਡਾ ਸਵਾਲ ਆ, ਕਿਉਂਕਿ ਜਿਹੜੇ ਵਿਅਕਤੀ ਮੌਤ ਦੇ ਕਗਾਰ ਦੇ ਉੱਤੇ ਖੜੇ ਨੇ ਔਰ ਅਗਲੇ ਦਿਨ ਉਹ ਮੌਤ ਦੇ ਮੂੰਹ ਵਿੱਚ ਚਲ ਜਾਂਦੇ ਨੇ, ਉਹਨਾਂ ਦੇ ਦਸਤਖਤ ਜਾਂ ਉਹਨਾਂ ਦਾ ਅੰਗੂਠਾ ਜਾਂ ਉਹਨਾਂ ਦੇ ਜਿਹੜੇ ਬਿਆਨ ਲੈਣ ਲਈ ਪੁਲਿਸ ਕਿਸ ਪ੍ਰਕਾਰ ਦੀ ਇਜਾਜ਼ਤ ਉਹਨਾਂ ਨੂੰ ਦਿੱਤੀ ਗਈ। ਸਾਰਾ ਮਾਮਲਾ ਪੂਰੀ ਤਰ੍ਹਾਂ ਗੋਲਮਾਲਾ। ਸਭ ਤੋਂ ਪਹਿਲਾਂ ਮਾਮਲਾ ਗੋਲਮਾਲ ਕੇ ਭੱਠੀ ਦੇ ਵਿੱਚ ਜੋ ਰਾਮ ਮਟੀਰੀਅਲ ਪਾਇਆ ਜਾਂਦਾ, ਜਿਸ ਨੂੰ ਪਿਘਲਾਇਆ ਜਾ ਰਿਹਾ, ਉਸ ਦੇ ਵਿੱਚ ਬੰਬਾਂ ਵਰਗੀਆਂ ਚੀਜ਼ਾਂ ਆ ਰਹੀਆਂ ਨੇ, ਕੀ ਮਾਲਕ ਅਜਿਹੀ ਕੋਈ ਚੈਕਿੰਗ ਨਹੀਂ ਕਰਦਾ? ਦੂਜਾ, ਫੈਕਟਰੀ ਦੇ ਵਿੱਚ ਇਸ ਸੰਬੰਧੀ ਜੇਕਰ ਉੱਥੇ ਇਹੋ ਜਿਹਾ ਕੰਮ ਹੋ ਰਿਹਾ ਤੇ ਕੀ ਸੁਰੱਖਿਆ ਦੇ ਪ੍ਰਬੰਧ ਨੇ? ਤੀਜਾ, ਮੌਤ ਹੋ ਜਾਂਦੀ ਹੈ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ, ਸਿੱਧਾ ਸਿੱਧਾ ਪੁਲਿਸ ਦੇ ਉੱਤੇ ਸਵਾਲੀਆ ਨਿਸ਼ਾਨਾ। ਚੌਥਾ, ਜਦੋਂ ਅਸੀਂ ਕੱਲ ਮੁੰਡੀਆਂ ਚੌਂਕੀ ਦੇ ਵਿੱਚ ਗਏ ਸੀ ਤਾਂ ਇੱਕ ਦਲਾਲ ਜੋ ਚੌਂਕੀ ਦੇ ਵਿੱਚ ਬੈਠਾ ਸੀ, ਜੋ ਸਾਰਾ ਇਹ ਰਫਾ ਦਫਾ ਕੰਮ ਕਰਵਾਉਣ ਦੇ ਲਈ ਪਰਿਵਾਰ ਦੇ ਉੱਤੇ ਦਬਾਅ ਵੀ ਬਣਾ ਰਿਹਾ ਸੀ। ਕਦੇ ਪਰਿਵਾਰ ਨੂੰ ਕਿਹਾ ਜਾ ਰਿਹਾ ਸੀ ਕਿ ਲਾਸ਼ ਨੂੰ ਜੇਕਰ ਜ਼ਿਆਦਾ ਦੇਰ ਰੱਖਿਆ ਗਿਆ ਤਾਂ ਉਹ ਗਲ ਸੜ ਸਕਦੀ ਆ। ਪਰਿਵਾਰ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਬਾਅਦ ਵਿੱਚ ਕੁਝ ਨਹੀਂ ਹੁੰਦਾ। ਇੱਥੇ ਪਰਿਵਾਰ ਨੂੰ ਇਹ ਵੀ ਡਰਾਇਆ ਧਮਕਾਇਆ ਜਾ ਰਿਹਾ ਕਿ ਕਾਨੂੰਨ ਦੀਆਂ ਲੰਮੀਆਂ ਜਿਹੜੀਆਂ ਲੜਾਈਆਂ ਨੇ ਉਸ ਵਿੱਚ ਤੁਸੀਂ ਥੱਕ ਜਾਓਗੇ ਔਰ ਹੋ ਸਕਦਾ ਕਿ ਥੋੜੇ ਬਹੁਤੇ ਪੈਸੇ ਦੇ ਕੇ, ਜਿਸ ਪ੍ਰਕਾਰ ਪਹਿਲਾਂ ਜਗਦੀਸ਼ ਨੂੰ ਚੁੱਪ ਕਰਾ ਦਿੱਤਾ ਗਿਆ, ਇਸੇ ਪ੍ਰਕਾਰ ਜੋ ਹੁਣ ਰਜਿੰਦਰ ਪ੍ਰਸਾਦ ਮੌਰੀਆ, ਜਿਸ ਦੀ ਪਰਸੋਂ ਡੈਥ ਹੋਈ ਆ, ਕੱਲ ਸਾਰਾ ਦਿਨ ਪਰਿਵਾਰ ਪੂਰਾ ਚੌਂਕੀ ਦੇ ਵਿੱਚ ਰਿਹਾ, ਉਸ ਦੇ ਉੱਤੇ ਵੀ ਦਬਾਅ ਬਣਾਇਆ ਜਾ ਰਿਹਾ ਵੇ। ਅਸੀਂ ਸਭ ਤੋਂ ਪਹਿਲਾਂ ਰਜਿੰਦਰ ਪ੍ਰਸਾਦ ਜੀ ਦੀ ਜੋ ਪਤਨੀ ਆ ਤੇ ਉਹਨਾਂ ਨਾਲ ਹੀ ਗੱਲ ਕਰਦੇ ਹਾਂ ਕਿ ਉਹਨਾਂ ਦਾ, ਤੁਹਾਡਾ ਕੀ ਨਾਮ ਆ ਜੀ?
संगीता देवी।
कितनी उम्र है आपकी? अच्छा, कितने बच्चे हैं आपके?
चार।
कितने कितनी उम्र के हैं?
वो आठ साल के है, तीन साल के है, चार।
ये छोटा बच्चा कितने हैं?
तीन महीना।
तीन महीने का।
हाँ।
घर में वो कमाने वाले कितने थे?
कोई नहीं।
घर में कमाने वाले और कोई नहीं है?
कोई नहीं है।
कोई जमीन जायदाद है? फिर कैसे गुजारा करोगे, क्योंकि आपका सिर का सही चला गया।
कुछ नहीं है।
इस इस उम्र में, थोड़ी सी उम्र में कैसे कैसे गुजारा करोगे? क्या मांग करते हो जो सरकार से और मालिक से? क्या चाहते हो आप? थोड़ा बोल के बता दीजिए, क्योंकि
पेंशन चाहिए, हमें पैसा दीन जाए, बच्चे जियावे।
ਪੋਜੀਸ਼ਨ ਇੰਨੀ ਅਹ, ਬ- ਖਰਾਬ ਆ ਕਿ ਉਹ ਗੱਲ ਵੀ ਨਹੀਂ ਕਰ ਪਾਉਂਦੇ। ਦੇਖੋ, ਗੱਲ ਕਰਦੇ ਕਰਦੇ ਉਹ ਉਹ ਰੋਣ ਲੱਗ ਗਏ ਨੇ ਤੇ ਹੋਰ ਪਰਿਵਾਰ ਦੇ ਮੈਂਬਰ ਨੇ ਜਿਹੜੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ।
पैसा चाहिए, पेंशन चाहिए साहब, हम पैसा दीन जाए, लड़के जियावे कहीं।
ਕੀ ਚਾਹੁੰਦੇ ਹੋ ਜੀ ਤੁਸੀਂ?
हाँ, और कहा जे।
मालिक कोई बात कर रहा है इस बारे में?
हाँ।
मालिक जहां पे इस बारे में बात करने के लिए आया?
ना, नहीं आया, हम नहीं जाने थे।
ये जानते हैं।
क्या कह रहे हैं आपको अब?
अब तो सरदार जी कहा था कि का कहा है, बोल दो अब तो सब है।
क्या बोल दे, बोलो बच्चा बोलो।
क्या कह रहे हो? आ, आप ही बताओ, क्योंकि इनकी पोजीशन बताने लायक नहीं है।
अब बच्चन का है पेंशन दीन जाए, जियावा जाए साहब, पैसा दे कह दो साहब, मिले चाहिए।
अच्छा, आप क्या कहना चाहते हैं? क्या मांग करते हो?
हाँ?
क्या मांग करते हो?
बच्चन के लिए जलने के लिए कुछ पैसा चाहिए और पेंशन।
आप कौन लगते हो? ਮਾਂ ਹੈ। ਦੇਖੀਏ, ਮਾਂ ਜਿਹੜੀ ਇੱਕ ਬੈਠੀ ਆ ਆਪਣੇ ਪੁੱਤ ਨੂੰ ਅਹ, ਕਿਸ ਪੋਜੀਸ਼ਨ ਦੇ ਵਿੱਚ, ਮਾਂ ਦਾ ਦਿਲ ਹੀ ਜਾਣਦਾ ਕਿ ਉਹ ਇਸ ਪੋਜੀਸ਼ਨ ਦੇ ਵਿੱਚ ਕਿਵੇਂ ਬੈਠੀ ਆ। ਕੀ ਚਾਹੁੰਦੇ ਆ ਆਪਣੇ ਮਾਂ ਦੇ, ਆਪਣੇ ਪੋਤਿਆਂ ਦੇ ਲਈ, ਆਪਣੇ ਬੱਚਿਆਂ ਲਈ ਕੀ ਚਾਹੁੰਦੇ ਹੋ?
जी उनको ज़िंदगी बनाइए, उनको पेंसिल दिवाइए जी।
ਹੂੰ ਹੂੰ
वो किसके सहारे जिएंगे? कौन कमा के खिलाए, खाना रोटी दोगे?
ਜੀ। ਪਰਿਵਾਰ ਦੀ ਹਾਲਤ ਤੁਸੀਂ ਦੇਖ ਰਹੇ ਹੋ ਕਿ ਕਿਸ ਪ੍ਰਕਾਰ ਪਰਿਵਾਰ ਆ ਜਿਹੜਾ ਉਹ ਉਹ ਪੂਰੀ ਪ- ਸਥਿਤੀਆਂ ਦਾ ਸਾਹਮਣਾ ਕਰ ਰਿਹਾ ਤੇ ਦਰਸ਼ਕ ਵੀ ਦੇਖ ਰਹੇ ਨੇ। ਤੇ ਉਸੇ ਜਗ੍ਹਾ ਦੇ ਉੱਤੇ ਜਿਹੜਾ ਲੜਕਾ ਕੰਮ ਕਰਦਾ ਜਿਸ, ਉਸ ਤੋਂ ਪਤਾ ਕਰਦੇ ਆ ਵੀ ਮਾਮਲਾ ਕੀ ਸੀ। ਹਾਂਜੀ, ਕੀ ਨਾਮ ਆ ਤੁਹਾਡਾ?
छोटे लाल।
अच्छा छोटे लाल जी, पता लगा कि कोई बम नाम बम जैसी कोई चीज ने ब्लास्ट किया है, इसमें कैसी?
वो कोई देखा नहीं, मेनगढ़ से माल चलता है तो मेनगढ़ से माल जब बटुल लेता है चमकते हुए, क्या पता क्या डाल दिया क्या नहीं। माल तो छाटी होता नहीं है, सब भट्टी में डालता है। ऊपर में बड़ा बड़ा थोड़ा माल चलाता नहीं तो नीचे जितना माल आधा भट्टी रहता तो सब बटुआ के डलाता है।
मतलब जो माल भट्टी में डाला जाता है उसकी किसी भी प्रकार की कोई चेकिंग नहीं है।
ओकर का चिकन है, कोई चिकन वाला है कि इसको छाटी करेगा? जो हेल्पर नया गया पुराने सब डाल दिया।
ਇਹ ਚਸ਼ਮਦੀਦ ਗਵਾਹ ਸੀ। ਕੀ ਨਾਮ ਆਪਣਾ?
हाँ,
ਤੁਹਾਡਾ ਨਾਮ ਕੀ ਹੈ?
छोटे लाल।
ਛੋਟੇ ਲਾਲ ਜੀ, ਤੁਮ ਆਪ ਅ, ਅ, ਛੋਟੇ ਲਾਲ ਉਸ ਪੂਰੇ ਮਾਮਲੇ ਦੇ ਚਸ਼ਮਦੀਦ ਗਵਾਹ ਨੇ। ਕਿੱਡਾ ਕੁ ਧਮਾਕਾ ਹੋਇਆ ਸੀ ਜਿਹੜਾ?
एक बजे
नहीं, कितना बड़ा धमाका था?
धमाका बहुत बड़ा हुआ था।
अच्छा, कैसे लग रहा था भाई जब धमाका हुआ तो क्या?
हाँ, अरे कैसे लगा था कि भागते सब है बच गए और आधे थे, यही जानो कोई पता लगा कितना माल फेंका है। हाँ, इतना कितना तो तिलोड़ी चिरई मर गया।
हम्म
हाँ, पूरा भट्टी का माल ऊपर आ गया था, ऊपर गया है, ऊपर से सबके शरीर पे गिरा है माल।
अच्छा अच्छा, ये लोहा पूरा गर्म था जो गिरा है।
हाँ हाँ, पूरा नीचे का माल है भी पिघला हुआ, जैसे पानी जैसा गल जाता है, पिघला हुआ माल है, ऊपर से नीचे गिरा।
हाँ हाँ, ऐसे लग रहा था कोई बड़ा बम बम होगा वो।
अरे ऐसे लग रहा था कि कोई जान नहीं बचेगा, इतना माल फेंका था सब भट्टी।
हम्म अच्छा, उसके बाद मालिक ने आपसे बातचीत किया कि हैं?
हाँ, कुछ नहीं किया मेरे लोगों ने, हम इस लोगों को कुछ बात नहीं हुआ।
अभी तक मालिक ने कोई भी बात नहीं की।
फोन करो तो आता नहीं है, कभी बोलता है वो दिन दवाई के बोला कि कराएंगे, और फोन कल करते करते रह गया, मालक आया नहीं।
हम्म और क्या कह रहा है अब वो मालिक, क्या कह रहा है?
के अब क्या कर रहा है भाई का विचार कुछ बताइए नहीं रहा है कि इतना देंगे, इतना क्या करेंगे, बच्चे से कहाँ से जिएगा, जब कोई का ही ही नहीं होगा तो कहाँ से, जहाँ जाओ तहाँ सुनवाई नहीं हो रहा है।
हम्म अच्छा, पुलिस पुलिस की बात तो कोई सुनवाई नहीं कर रही।
कहाँ सुनवाई कर रही है?
हाँ हाँ
वो उसको पचास हजार दिया तो वो उसके कोई नहीं था, बाल बच्चे इसके चार गो है, वही सोचा था उसको पचास दिया। कल पुलिस वाला बोल रहा था कि पचास दिया, दस बीस फदिल्ला दे देगा तो इसे इसका जिंदगी कट जाएगा।
हम्म मतलब तुमको लगता है कि पुलिस वाले साथ में मिले हुए हैं?
अब मिले तो है ही है पुलिस वाला, मिले नहीं होता तो कैसे नहीं मिलता।
आपको पुलिस की कार्रवाई जो उन्होंने कहा कि मरने वाले ने बोला है कि कोई भी जहाँ पे किसी की जिम्मेवारी नहीं थी, सब हमारी वजह से हुआ है, इस बात को आप लोग मानते हो?
नहीं, ये बात क्या काम मानता,
पुलिस की कार्रवाई को खिलाफ कोई कार्रवाई आगे करने करोगे यदि उन्होंने ऐसा किया तो?
काहे नहीं करेगा, इसको जिंदगी बच्चन का चाहिए ना, इसका कुछ बीली बच्चा है सब, इनका कहाँ से कैसे जिएगा।
हम्म ठीक।
हाँ हाँ,
और क्या कहना चाहते हो इस बारे में?
अब इनको पेंसिल लगना चाहिए, इसका पूरा खर्चा पढ़ाई लिखाई सब चाहिए ना, सारा कुछ। जब लग इसका बच्चे पलेगा कैसे?
कम से कम कितने लाख का इनको मुआवजा मिलना चाहिए?
कम से कम ना कुछ चाहिए तो एक एक बच्चे को पाँच पाँच लाख रुपया चाहिए।
मतलब कि पांच लाख, पांच पांच लाख, बीस लाख उनका हो गया और पत्नी को अलग।
हाँ, पत्नी का अलग।
ओके, और माँ बाप भी है इसके।
हाँ, माँ बाप भी चाहिए, वो कहाँ से जाएगा, रोज रोज मर्जी है।
जी। अच्छा, आप क्या नाम है, आप क्या कहना चाहते हैं?
ਮੇਰਾ ਧਰਮਿੰਦਰ ਨਾਮ ਆ ਜੀ। ਇੱਕ ਤਾਂ ਜਦ ਪੁਲਿਸ ਬਿਆਨ ਲੈਂਦੀ ਸੀਗੀ ਉਹਨਾਂ ਦੀ, ਫਿਰ ਉਹਨਾਂ ਨੂੰ ਕਿਹੜਾ ਪੰਜਾਬੀ ਸਮਝ ਲੱਗਦੀ ਹੈ, ਯੂਪੀ ਦੇ ਰਹਿਣ ਵਾਲੇ ਨੇ।
हाँ हाँ
ਉਹਨਾਂ ਨੂੰ ਨਾ ਪੜ੍ਹ ਕੇ ਸੁਣਾਇਆ ਗਿਆ ਵਾ, ਜਾਂ ਤਾਂ ਉਹਨਾਂ ਨੂੰ ਹਿੰਦੀ ਵਿੱਚ ਸੁਣਾਉਂਦੇ, ਉਹਨਾਂ ਨੂੰ ਹੋਰ ਵੀ ਉਹਨਾਂ ਨੂੰ ਕਿਵੇਂ ਸਮਝ ਲੱਗੂਗੀ, ਨਾ ਉਹਨਾਂ ਨੂੰ ਸੁ- ਸੁਣਾਇਆ ਗਿਆ ਪੜ੍ਹ ਕੇ।
हाँ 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 हाँ। ਅੱਛਾ, ਇੱਕ ਚੀਜ਼ ਹੋਰ ਆ ਛੋਟੇ ਲਾਲ ਜੀ, ਬਈ ਉਹਨਾਂ ਨੇ ਕਿਹਾ ਵੀ ਪੁਲਿਸ ਨੇ ਇਹਨਾਂ ਨੇ ਬਿਆਨ ਦਿੱਤੇ ਨੇ, ਸਾਈਨ ਅੰਗੂਠੇ ਲਗਾਏ ਨੇ, ਅੰਗੂਠੇ। ਤੁਸੀਂ ਇਸ ਗੱਲ ਨਾਲ ਸਹਿਮਤ ਹੋ ਵੀ ਅੰਗੂਠੇ ਲਗਾਏ ਨੇ ਵੀ ਉਹਨਾਂ ਨੇ ਬਿਆਨ ਦਿੱਤੇ ਹੋਣਗੇ ਜਾਂ ਪੁਲਿਸ ਨੇ ਫਰਜ਼ੀ ਤਿਆਰ ਕੀਤੇ ਆ?
वो मैं वहाँ नहीं था जी।
ਅੰਕਲ ਜੀ, ਉਹਨਾਂ ਦੇ ਅੰਗੂਠੇ ਕਿੱਦਾਂ ਲੱਗਣਗੇ? ਉਹਨਾਂ ਦੇ ਤਾਂ ਪੱਟੀਆਂ ਕੀਤੀਆਂ ਹੋਈਆਂ ਸੀ ਅੰਗੂਠਿਆਂ ਤੇ, ਪੂਰੇ ਪਲਸਤਰ ਇਹਨਾਂ ਦੇ ਸਾਰੇ ਪੱਟੀ ਕੀਤੀ ਹੋਈ ਸੀ, ਉਹਨਾਂ ਦੇ ਸਾਰੇ ਅੰਗੂਠੇ ਤਾਂ ਮੱਚੇ ਹੋਏ ਸੀਗੇ, ਸਾਰੀਆਂ ਉਂਗਲੀਆਂ।
ਅੱਛਾ ਅੱਛਾ, ਮਤਲਬ ਕਿ ਅੰਗੂਠੇ ਵੀ ਜ਼ਖਮੀ ਨੇ, ਅੰਗੂਠੇ ਕਿਸੇ ਵੀ ਹਾਲਤ 'ਚ ਲੱਗ ਨਹੀਂ ਸਕਦੇ।
ਨਹੀਂ ਜੀ।
ਪੜ੍ਹੇ ਲਿਖੇ ਆ ਬੰਦੇ।
ਕੌਣ? ਰਾਜਿੰਦਰ ਥੋੜ੍ਹਾ ਜਿਹਾ ਪੜ੍ਹ ਸਕਦਾ ਸੀਗਾ ਜੀ, ਪਰ ਉਹ- ਉਹ- ਉਹਨੂੰ ਪੰਜਾਬੀ ਨਹੀਂ ਪੜ੍ਹ ਸਕਦਾ ਸੀਗਾ।
ਹਾਂਜੀ, ਸਾਈਨ ਕਰਦੇ ਕਰਦਾ ਉਹ।
ਮਤਲਬ ਸਾਈਨ ਕਰਦਾ ਉਹ?
ਨਹੀਂ, ਸਾਈਨ ਕਰਨ ਦੀ ਹਾਲਤ ਵਿੱਚ ਨਹੀਂ ਸੀਗਾ ਉਹ।
ਨਹੀਂ, ਵੈਸੇ ਸਾਈਨ ਕਰਦਾ, ਅੰਗੂਠਾ ਲਗਾਉਂਦਾ?
ਨਹੀਂ, ਸਾਈਨ ਕਰਦਾ ਜੀ।
ਤੇ ਇਹ ਵੀ
ਨਹੀਂ, ਜਮੇ ਨਹੀਂ ਪੜਿਆ ਸੀ ਉਹ ਜੀ।
ਇਹ ਰਜਿੰਦਰ ਸਾਈਨ ਕਰਦਾ?
ਹਾਂਜੀ, ਰਜਿੰਦਰ ਸਾਈਨ ਕਰਦਾ ਸੀ।
ਇਹ ਵੀ ਇੱਕ ਵੱਡੀ ਗੱਲ ਹੈ ਜਿਹੜੀ ਦੱਸੀ ਹੈ ਇਹਨਾਂ ਨੇ ਵੀ ਰਜਿੰਦਰ ਆ ਜਿਹੜਾ ਸਾਈਨ ਕਰਦਾ ਸੀ, ਕਿਉਂਕਿ ਪੁਲਿਸ ਦੇ ਮੁਤਾਬਕ ਉਸ ਨੇ ਅੰਗੂਠਾ ਲਗਾਇਆ ਸੀ। ਇਹ ਇੱਕ ਬਹੁਤ ਵੱਡਾ ਭਵਿੱਖ ਦੇ ਵਿੱਚ ਅਸੀਂ ਜਦੋਂ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਮਾਮਲੇ ਦੇ ਵਿੱਚ ਪੂਰੇ ਤਰ੍ਹਾਂ ਲੱਗੇ ਲੱਗੇ ਰਵਾਂਗੇ। ਭਾਵੇਂ ਕਿ ਪਰਿਵਾਰ ਦੇ ਉੱਤੇ ਇਹ ਦਬਾਇਆ ਦਬਾਅ ਬਣਾਇਆ ਜਾ ਰਿਹਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਾਲਚ ਦੇ ਨਾਲ ਜਾਂ ਡਰਾ ਕੇ ਇਹਨਾਂ ਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਪਰ ਮੀਡੀਆ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਤੱਕ ਆਪਣੀ ਲੜਾਈ ਜਾਰੀ ਰੱਖੇਗਾ।
रामनिवास जी सर, हम लोग का कोई सुनवाई नहीं हो रहा है। बारह बजकर पैंतालीस मिनट पे ब्लास्ट हुआ। एक बंदा पहले मर गया जगदीश, उसके बाद राजेंद्र मर गया। उसको पचास हज़ार रुपया देने को बोल रहा है, उस भेज दिया उसको, घर चला गया। अब पचास हज़ार में क्या होंगे? राजेंद्र के तीन बच्चे हैं, चार बच्चे, एक लड़की, तीन मुंडे हैं। उसके बाद में इधर कोई सुनवाई भी नहीं हो रहा है। सुबह से यहाँ बैठे हैं, हम लोग का कुछ हो ही नहीं रहा है। पुलिस भी कुछ नहीं सुन रही है।
ये माल बॉयलिंग कर गया, जिससे माल फेंक दिया बाहर, बंदे जल गए उसमें।
अच्छा, फैक्ट्री का क्या नाम है? मालिक कौन है इसका?
मालक का नाम तो मुझे भी, मैं भी तो नया ही लगा था। हाँ, मैं भी अभी पंद्रह बीस दिन से लगा था।
फैक्ट्री का नाम क्या है?
हाँ, डी सी स्टील है।
अच्छा, इसमें एंगेजिंग किसकी है?
किसी की नहीं।
ਕੋਈ ਨਹੀਂ ਕਰ ਸਕਦਾ ਪੁਲਿਸ ਨੇ ਕੋਈ ਟਾਈ ਅਪ ਨਹੀਂ ਪਤਾ ਨਾ ਕਿ ਪੁਲਿਸ ਦੇ ਵਿੱਚ ਕੁਝ ਕਹਿ ਸਕਦੇ, ਨਾ ਹੀ ਮੈਂ ਇਹਦੇ ਕੋਲ ਕੋਈ ਇੱਦਾਂ ਦੀ ਪਾਵਰ ਆ ਕਿ ਮੈਂ ਉਹਨਾਂ ਨੂੰ ਕੋਈ ਇੰਸਟਰਕਸ਼ਨ ਦੇਣੀ ਹੈ, ਨਾ ਦੇ ਸਕਦਾ, ਨਾ ਨਾ ਉਹਨਾਂ ਨੇ ਸਾਡੇ ਕੋਲ ਕੋਈ ਇੱਦਾਂ ਦੀ ਹੈਗੀ ਆ ਵੀ ਇੰਸਟਰਕਸ਼ਨ ਲੈਣੀ ਆ ਤੇ ਅਸੀਂ ਉਹਨਾਂ ਨੂੰ ਦੇਣੀ ਆ।
ਜੀ ਜੀ ਜੀ
ਉਹਨਾਂ ਦਾ ਸੈਪਰੇਟ ਰੂਲ ਹੈਗਾ, ਜੇ ਉਹਨਾਂ ਨੂੰ ਕਿਤੇ ਲੱਗਦਾ then they can see. ਵੈਸੇ ਮੇਰੇ ਹਿਸਾਬ ਨਾਲ ਜਿੰਨੇ ਵੀ ਮਤਲਬ ਕਿ ਹੁਣ ਤੱਕ ਇੱਦਾਂ ਹੋਇਆ ਮੈਂ ਦੇਖਿਆ, ਉਹ ਸਾਡਾ ਉਹ 'ਚ ਕੋਈ ਰੋਲ ਨਹੀਂ।
ਜੀ। ਚਲੋ, thank you very much sir, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਇਹ ਕੀਮਤੀ ਜਾਣਕਾਰੀ ਦਿੱਤੀ।
Thank you, thank you ਜੀ, ਓਕੇ।
ਜੀ ਜੀ।